ਤਸਵੀਰਾਂ ਭਿਆਨਕ ਸੜਕ ਹਾਦਸੇ ਦੀਆਂ ਨੇ, ਜਿੱਥੇ ਇੱਕ ਕਾਰ ਦੋ ਟਰੱਕਾਂ ਦੇ ਵਿਚਾਲੇ ਆ ਕੇ ਫਸ ਗਈ ਤੇ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਇਸ ਕਾਰ ਦੇ ਵਿੱਚ ਤਿੰਨ ਵਿਦਿਆਰਥੀ ਸਵਾਰ ਸਨ ਜੋ ਆਪਣਾ ਪੇਪਰ ਦੇਣ ਜਾ ਰਹੇ ਸੀ, ਪਰ ਰਾਹ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਮਾਮਲਾ ਮਲੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਵਿਦਿਆਰਥੀ ਕਾਰ ਦੇ ਵਿੱਚ ਸਵਾਰ ਹੋ ਕੇ ਪੇਪਰ ਦੇਣ ਜਾ ਰਹੇ ਸਨ। ਲੋਕਾਂ ਮੁਤਾਬਿਕ ਕਾਰ ਦੀ ਰਫ਼ਤਾਰ ਕਾਫੀ ਤੇਜ਼ ਸੀ, ਜੋ ਪਹਿਲਾਂ ਤੋਂ ਅੱਗੇ ਜਾ ਰਹੇ ਟਰੱਕ ਦੇ ਵਿੱਚ ਜਾ ਵੱਜੀ ਅਤੇ ਫਿਰ ਪਿੱਛੋਂ ਆ ਰਹੇ ਟਰੱਕ ਦੀ ਵੀ ਬ੍ਰੇਕ ਨਾ ਲੱਗੀ ਤੇ ਉਹ ਵੀ ਇਸ ਕਾਰ ਦੇ ਨਾਲ ਜਾ ਕੇ ਟਕਰਾਇਆ। ਦੋਨਾਂ ਟਰੱਕਾਂ ਦੇ ਵਿਚਾਲੇ ਆ ਕੇ ਇਹ ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਦੋਵੇਂ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਏ ਤੇ ਉਧਰ ਕਾਰ ਸਵਾਰ ਵਿਦਿਆਰਥੀ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਥੇ ਕਾਫੀ ਗੰਭੀਰ ਸੱਟਾਂ ਇਹਨਾਂ ਵਿਦਿਆਰਥੀਆਂ ਨੂੰ ਲੱਗੀਆਂ ਨੇ। ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਤੇ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਇਹ ਜਵਾਕ ਪੇਪਰ ਦੇਣ ਚੱਲੇ ਸੀ, ਮਿਮੜੇ 'ਚ ਪੜ੍ਹਦੇ ਸੀ ਜੀ। ਇਹਨਾਂ ਦਾ ਪੇਪਰ ਸੀ ਜਵਾਕਾਂ ਦਾ ਜੀ। ਆਪਾਂ ਤਾਂ ਹੁਣੇ ਹੀ ਮੰਗ ਕਰਦੇ ਹਾਂ ਵੀ ਇਹ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਕਿਵੇਂ ਹਾਦਸਾ ਕਿਵੇਂ ਵਾਪਰਿਆ ਇਹ?
ਇਹ ਵਾਪਰਿਆ ਜੀ, ਇਹ ਗੱਡੀ ਅੱਗੇ ਬੱਤੀਆਂ ਹੋ ਗਈਆਂ ਜੀ, ਇਹ ਗੱਡੀ ਖੜੀ ਸੀ, ਇਹ ਗੱਡੀ ਪਿੱਛੋਂ ਤੇਜ਼ ਆਈ ਹੈ ਜੀ ਤੇ ਇਹਨੇ ਉਹਨੂੰ ਗੱਡੀ ਨੂੰ ਉੱਧਰ ਤੇ ਧੱਕ ਕੇ ਲੈ ਗਈ ਜੀ ਉੱਥੋਂ ਤੱਕ।
ਟਰੱਕ ਚਾਲਕ?
ਹਾਂਜੀ।
ਟਰੱਕ ਚਾਲਕ ਕਿੱਥੇ ਆ?
ਹਾਂਜੀ, ਚਾਲਕ ਭੱਜ ਗਿਆ ਜੀ।
ਤੇ ਬੱਚਿਆਂ ਦੀ ਕੀ ਸਥਿਤੀ ਹੈ?
ਬੱਚੇ ਤਿੰਨੋਂ ਨਾਰਮਲ ਹੈ ਜੀ, ਕੋਈ ਸੱਟ ਫੇਟ ਨਹੀਂ ਵੱਜੀ, ਮਾਲਕ ਦੀ ਕਿਰਪਾ ਉਹਨਾਂ ਤੇ ਜੀ।